ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਮੂਹ ਦੇਸ਼ ਨਿਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਆਰੇ ਵੀਰੋ, ਕਈਆਂ ਦਿਨਾਂ ਤੋਂ ਬੜਾ ਇੱਕ ਗੰਭੀਰ ਮਸਲਾ ਚੱਲ ਰਿਹਾ ਹੈ, ਜਿਸ ਤੋਂ ਸਾਰੇ ਜਿਤਨੇ ਵੀ ਭਾਰਤ ਵਿੱਚ ਡਾਕਟਰ ਅੰਬੇਡਕਰ ਸਾਹਿਬ ਦੇ ਅਨੁਯਾਈ ਹਨ, ਉਹ ਪਰੇਸ਼ਾਨ ਹਨ, ਕਿਉਂਕਿ ਖਾਲਿਸਤਾਨੀ ਗੁਰਪਤਵੰਤ ਪੰਨੂ ਨੇ ਇਹ ਗੱਲ ਕਹੀ ਹੈ ਕਿ 14 ਅਪ੍ਰੈਲ ਨੂੰ ਜਿੱਥੇ ਜਿੱਥੇ ਵੀ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਹਨ ਪੰਜਾਬ ਵਿੱਚੋਂ, ਉਹਨਾਂ ਨੂੰ ਤੋੜ ਦਿੱਤਾ ਜਾਵੇ ਜਾਂ ਨਸ਼ਟ ਕਰ ਦਿੱਤਾ ਜਾਵੇ। ਪਿਆਰੇ ਵੀਰੋ, ਮੈਂ ਆਪਣੇ ਸਮਾਜ ਨੂੰ, ਜੋ ਐਸਸੀ ਜਾਂ ਡਾਕਟਰ ਅੰਬੇਡਕਰ ਦਾ ਅਨੁਯਾਈ ਸਮਾਜ ਹੈ, ਉਸ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਕੱਲ੍ਹ ਨੂੰ 14 ਅਪ੍ਰੈਲ ਹੈ, ਹਰ ਗਲੀ ਮੁਹੱਲੇ, ਪਿੰਡ, ਨਗਰ, ਸ਼ਹਿਰਾਂ ਦੇ ਵਿੱਚ, ਸੱਥਾਂ ਦੇ ਵਿੱਚ, ਘਰਾਂ ਦੇ ਵਿੱਚ ਡਾਕਟਰ ਅੰਬੇਡਕਰ ਸਾਹਿਬ ਜੀ ਦਾ ਜਨਮ ਦਿਨ ਮਨਾਇਆ ਜਾਵੇ ਤੇ ਘਰਾਂ ਵਿੱਚ ਜਿਸ ਤਰ੍ਹਾਂ ਆਪਾਂ ਦੀਵਾਲੀ ਜਾਂ ਹੋਰ ਤਿਉਹਾਰ ਬੜੀ ਸ਼ਰਧਾ ਨਾਲ ਮਨਾਉਂਦੇ ਹਾਂ, ਇਸ ਤਰ੍ਹਾਂ ਬੜੇ ਪਿਆਰ ਨਾਲ ਆਪਣੇ ਬੱਚਿਆਂ ਵਿੱਚ ਬੈਠ ਕੇ ਚੰਗੇ ਪਕਵਾਨ ਬਣਾ ਕੇ ਆਪਣੇ ਪਰਿਵਾਰਾਂ ਵਿੱਚ, ਭਾਈਚਾਰੇ ਵਿੱਚ ਵਰਤਾਏ ਜਾਣ ਤੇ ਰਲ ਕੇ ਭੋਜਨ ਕੀਤਾ ਜਾਵੇ। ਦੂਸਰੀ ਬੇਨਤੀ ਇਹ ਹੈ ਕਿ ਜੋ ਗੁਰਪਤਵੰਤ ਪੰਨੂ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਤੋੜਨ ਦੀਆਂ ਗੱਲਾਂ ਕਰਦਾ ਹੈ, ਅਸੀਂ ਉਸ ਨੂੰ ਬੇਨਤੀ, ਸਿੱਧਾ ਚੈਲੰਜ ਕਰਦੇ ਹਾਂ ਕਿ ਉਹ ਇਹੋ ਜਿਹੀਆਂ ਹਰਕਤਾਂ ਤੋਂ ਬਾਜ਼ ਆਵੇ, ਕਿਉਂਕਿ ਸਾਡੇ ਲੋਕਾਂ ਨੂੰ, ਜਿਤਨੇ ਵੀ ਭਾਰਤ ਦੇ 1 ਅਰਬ ਲੋਕ ਤੋਂ ਜ਼ਿਆਦਾ ਲੋਕ ਹਨ, ਜੋ 90-95% ਲੋਕਾਂ ਨੂੰ ਡਾਕਟਰ ਅੰਬੇਡਕਰ ਸਾਹਿਬ ਦੇ ਅਨੁਯਾਈ ਹਨ ਤੇ ਡਾਕਟਰ ਅੰਬੇਡਕਰ ਸਾਹਿਬ ਦੇ ਸੰਘਰਸ਼ ਨੂੰ ਭਲੀ ਭਾਂਤ ਲੋਕ ਜਾਣਦੇ ਹਨ ਕਿ ਉਹਨਾਂ ਲੋਕਾਂ ਨਿਮਾਣਿਆਂ ਨਿਤਾਣਿਆਂ ਲਈ ਉਹਨਾਂ ਨੇ ਸੰਘਰਸ਼ ਕੀਤਾ, ਆਪਣੇ ਚਾਰ ਪੁੱਤਰ ਮਰਵਾਏ ਜਾਂ ਉਹ ਬੇਇਲਾਜ ਤੋਂ ਮਾਰੇ ਗਏ। ਤੋ ਇਸ ਤਰ੍ਹਾਂ ਆਪਣਾ ਪੂਰਾ ਜੀਵਨ ਡਾਕਟਰ ਅੰਬੇਡਕਰ ਸਾਹਿਬ ਜੀ ਨੇ ਆਪਣਾ ਜੀਵਨ ਲਾ ਦਿੱਤਾ। ਤੋ ਸਾਡੇ ਲੋਕਾਂ ਨੂੰ ਇਹ ਪਤਾ ਹੈ ਕਿ ਅੱਜ ਜੇ ਸਾਡਾ ਸਮਾਜ ਥੋੜ੍ਹਾ ਬਹੁਤਾ ਅੱਗੇ ਨਿਕਲਣ ਸ਼ੁਰੂ ਹੋਇਆ ਹੈ, ਤਾਂ ਜੋ ਬ੍ਰਾਹਮਣਵਾਦੀ ਸੋਚ ਦੇ ਧਾਰਨੀ ਲੋਕ ਹਨ, ਉਹਨਾਂ ਤੋਂ ਇਹ ਬਰਦਾਸ਼ਤ ਨਹੀਂ ਹੋ ਰਿਹਾ। ਉਹ ਤਰ੍ਹਾਂ ਤਰ੍ਹਾਂ ਦੀ ਇਸ ਤਰ੍ਹਾਂ ਵਿਦੇਸ਼ਾਂ ਵਿੱਚ ਬੈਠੇ ਗੱਲਾਂ ਕਰਦੇ ਰਹਿੰਦੇ ਹਨ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਪੰਨੂ ਵਰਗੇ ਬੰਦੇ ਅਜਿਹੀਆਂ ਹਰਕਤਾਂ ਨਾ ਕਰਨ। ਇੱਕ ਮੇਰਾ ਵੀਰ ਹੋਰ, ਪਤਾ ਨਹੀਂ ਵਿਦੇਸ਼ ਵਿੱਚ, ਉਹਦੀ ਆਡੀਓ ਮੈਂ ਦੇਖੀ ਹੈ, ਉਸਨੇ ਕਈ ਤਰ੍ਹਾਂ ਦੀਆਂ ਗਲਤੀਆਂ ਕੀਤੀਆਂ ਹਨ, ਬੋਲਿਆ ਹੈ, ਤੋ ਮੈਂ ਉਹਦੇ ਬਾਰੇ ਜ਼ਿਕਰ ਕਰਨਾ ਥੋੜ੍ਹਾ ਜਿਹਾ ਚਾਹੁੰਦਾ ਹਾਂ। ਉਹ ਵੀਰ ਕਹਿੰਦਾ ਹੈ ਕਿ ਅੰਬੇਡਕਰ ਨਾਲ ਜੁੜੇ ਹੋਣ ਕਾਰਨ ਜਿਹੜੇ ਐਸਸੀ ਭਾਈਚਾਰੇ ਦੇ ਲੋਕ ਅੰਮ੍ਰਿਤਧਾਰੀ ਹਨ, ਉਹਨਾਂ ਦੇ ਅੰਦਰ ਅੰਮ੍ਰਿਤ ਨੇ ਕੋਈ ਪ੍ਰਵੇਸ਼ ਨਹੀਂ ਕੀਤਾ ਜਾਂ ਉਹਨਾਂ ਵਿੱਚ ਕੋਈ ਤਬਦੀਲੀ ਨਹੀਂ ਆਈ। ਮੈਂ ਉਸ ਵੀਰ ਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਜਦੋਂ ਤੁਸੀਂ ਉਹਨਾਂ ਲੋਕਾਂ ਨਾਲ ਵਿਤਕਰਾ ਕਰੋਗੇ, ਵੱਖਰੇ ਗੁਰਦੁਆਰੇ ਹੋਣਗੇ, ਵੱਖਰੀਆਂ ਮੜ੍ਹੀਆਂ ਹੋਣਗੀਆਂ, ਵੱਖਰੀਆਂ ਮੁਹੱਲੇ ਹੋਣਗੇ, ਦੋ ਦੋ ਬਾਟੇ ਅੰਮ੍ਰਿਤ ਦੇ ਹੋਣਗੇ, ਤੇ ਉਹ ਤੁਹਾਡੇ ਨਾਲ ਕਿਵੇਂ ਜੁੜ ਬੈਠਣ? ਕਿਉਂਕਿ ਇਹ ਡਾਕਟਰ ਅੰਬੇਡਕਰ ਸਾਹਿਬ ਵੀ ਕਿਸੇ ਸਮੇਂ ਵਿੱਚ ਮਹਾਰਾਸ਼ਟਰ ਤੋਂ ਚੱਲ ਕੇ ਪੰਜਾਬ ਆਏ ਸਨ ਵੀ ਉਹਨਾਂ ਦੀ ਪਹਿਲੀ ਅਭਿਲਾਸ਼ਾ ਸੀ ਕਿ ਮੈਂ ਸਿੱਖ ਬਣਾਂ। ਤੇ ਉਸ ਵਕਤ ਵੀ ਮਨੂਵਾਦੀ ਲੋਕਾਂ ਨੇ ਉਹਨਾਂ ਨੂੰ ਇਹ ਗੱਲ ਇਹਨਾਂ ਨੂੰ ਪ੍ਰਵਾਨ ਨਹੀਂ ਹੋਈ, ਕਿਉਂਕਿ ਇਹ ਉਸੇ ਬ੍ਰਾਹਮਣਵਾਦੀ ਦਾ ਹਿੱਸਾ ਹਨ ਪੰਨੂ ਵਰਗੇ। ਤਾਂ ਡਾਕਟਰ ਅੰਬੇਡਕਰ ਸਾਹਿਬ ਜੀ ਨੂੰ ਬੁੱਧ ਧਰਮ ਦੇ ਵਿੱਚ ਜਾਣਾ ਪੈ ਗਿਆ, ਕਿਉਂਕਿ ਹਿੰਦੂ ਧਰਮ ਦੇ ਵਿੱਚ ਤਾਂ ਉਹ ਰਹਿਣਾ ਹੀ ਪਸੰਦ ਨਹੀਂ ਸਨ ਕਰਦੇ। ਉਹਨਾਂ ਨੇ ਕਿਹਾ ਸੀ ਕਿ ਮੈਂ ਹਿੰਦੂ ਧਰਮ ਵਿੱਚ ਪੈਦਾ ਜ਼ਰੂਰ ਹੋਇਆ ਹਾਂ, ਪਰ ਹਿੰਦੂ ਧਰਮ ਦੇ ਅਨੁਸਾਰ ਮਰਾਂਗਾ ਨਹੀਂ। ਤੋ ਮੈਂ ਬੇਨਤੀ ਕਰਦਾ ਹਾਂ ਕਿ ਜਿਹੜਾ ਵੀਰ ਬਾਹਰੋਂ ਇਹ ਕਹਿੰਦਾ ਹੈ ਕਿ ਪੰਨੂ ਦੇ ਵਿੱਚ ਗੁਰੂ ਪਾਤਸ਼ਾਹ ਨੇ ਜਾਂ ਪਰਮੇਸ਼ਰ ਨੇ ਬੋਲਿਆ ਹੈ, ਸਤਿਗੁਰਾਂ ਨੇ ਆਵਾਜ਼ ਦਿੱਤੀ ਹੈ ਪੰਨੂ ਨੂੰ, ਉਹ ਇਹ ਪੰਨੂ ਨੂੰ ਸਿੱਧ ਕਰਨਾ ਚਾਹੁੰਦਾ ਹੈ ਕਿ ਪੰਨੂ ਨੇ ਬੁੱਤ ਤੋੜਨ ਬਦਲੇ ਜੋ ਕਿਹਾ ਉਹ ਸਹੀ ਹੈ। ਤੋ ਇਸ ਵਿੱਚੋਂ ਉਹ ਕਹਿੰਦਾ ਹੈ ਕਿ ਅਸੀਂ ਇਹਨਾਂ ਨੂੰ, ਸਾਡੀ ਗੁਰੂ ਪਾਤਸ਼ਾਹ ਨੇ ਡਿਊਟੀ ਲਾਈ ਆ, ਪਰ ਅਸੀਂ ਇਹਨਾਂ ਵੀਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਉਹ ਸਾਡੇ ਨਾਲ ਜਦੋਂ ਵੀ ਉਹ ਮਰਜ਼ੀ ਆਓ, ਕਿਉਂਕਿ ਆਪਸ ਭਾਈਚਾਰੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਫੁੱਟ ਨਾ ਆਵੇ, ਕਿਸੇ ਤਰ੍ਹਾਂ ਵਿੱਚ ਕੋਈ ਸਾਡੇ ਵਿੱਚ ਵਿਗਾੜ ਨਾ ਆਵੇ। ਅਸੀਂ ਸ਼ਾਂਤੀ ਨਾਲ ਰਹਿਣਾ ਚਾਹੁੰਦੇ ਹਾਂ। ਤੋ ਅਸੀਂ ਚਾਹੁੰਦੇ ਹਾਂ ਕਿ ਉਹ ਸਾਡੇ ਨਾਲ ਡਿਬੇਟ ਕਰ ਲੈਣ, ਜਿੱਥੇ ਵੀ ਬੈਠਣ ਸਾਨੂੰ ਬੁਲਾਉਣ। ਅੱਜ ਵੀ ਐਸਸੀ ਭਾਈਚਾਰੇ ਦੇ ਕਈ ਗੁਰਦੁਆਰਿਆਂ ਵਿੱਚ ਵੱਖਰੀਆਂ ਸੰਗਤਾਂ ਤੇ ਪੰਗਤਾਂ ਲੱਗਦੀਆਂ ਹਨ, ਹੋਰ ਵੀ ਬੜੀਆਂ, ਅਸੀਂ ਉਹਨਾਂ ਦੀਆਂ ਗਲਤੀਆਂ ਨੂੰ ਬਰਦਾਸ਼ਤ ਕਰ ਰਹੇ ਹਾਂ। ਤੋ ਮੈਂ ਇੰਨੀ ਬੇਨਤੀ ਕਹਿਣੀ ਚਾਹੁੰਦਾ ਹਾਂ ਕਿ 14 ਅਪ੍ਰੈਲ ਕੱਲ੍ਹ ਨੂੰ, ਅੱਜ 13 ਅਪ੍ਰੈਲ ਹੈ, 14 ਅਪ੍ਰੈਲ ਨੂੰ ਡਾਕਟਰ ਅੰਬੇਡਕਰ ਸਾਹਿਬ ਦਾ ਪੂਰੇ ਭਾਰਤ ਵਿੱਚ ਨਹੀਂ, ਪੂਰੇ ਵਰਲਡ ਵਿੱਚ ਉਹਨਾਂ ਦਾ ਜਨਮ ਦਿਨ ਮਨਾਇਆ ਜਾਣਾ ਹੈ। ਤੋ ਇਸ ਵਾਸਤੇ ਪੰਨੂ ਵਰਗੇ ਫੁਕਰੇ ਆਦਮੀਆਂ ਤੋਂ ਲੋਕ ਸੁਚੇਤ ਰਹਿਣ ਤੇ ਡਾਕਟਰ ਸਾਹਿਬ ਦਾ ਧੂਮ ਧਾਮ ਨਾਲ ਦਿਨ ਮਨਾਇਆ ਜਾਵੇ। ਅਸੀਂ ਜਿਹੜੇ ਵੀਰ ਅਜਿਹੀਆਂ ਟਿੱਪਣੀਆਂ ਕਰਦੇ ਹਨ ਜਾਂ ਪੰਨੂ ਸਾਹਿਬ ਦੇ ਹੱਕ ਵਿੱਚ ਬੋਲਦੇ ਹਨ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਡਾਕਟਰ ਸਾਹਿਬ ਦੇ ਪਹਿਲੋਂ ਉਹਨਾਂ ਦੇ ਜੀਵਨ ਨੂੰ ਪੜ੍ਹਨ, ਉਹਨਾਂ ਦੇ ਸੰਘਰਸ਼ ਨੂੰ ਵਾਚਣ, ਤਾਂ ਕਿ ਉਹ ਐਵੇਂ ਬੇਤੁਕੀਆਂ ਗੱਲਾਂ ਕਰਕੇ ਸਮਾਜ ਦੇ ਵਿੱਚ ਫੁੱਟ ਨਾ ਪਾਉਣ। ਇਸ ਵਾਸਤੇ ਉਹ ਡਾਕਟਰ ਅੰਬੇਡਕਰ ਸੰਵਿਧਾਨ ਨੂੰ ਜਾਂ ਉਹਨਾਂ ਦੀ ਜੀਵਨ ਗਾਥਾ ਨੂੰ, ਉਹਨਾਂ ਦੇ ਜੀਵਨ ਨੂੰ ਪਹਿਲੋਂ ਪੜ੍ਹਨ ਕਿ ਉਹਨਾਂ ਨੇ ਕਿੰਨਾ ਲੋਕਾਂ ਨੂੰ ਜੋ ਧਰਤੀ ਦੇ ਉੱਤੇ ਬਿਲਕੁਲ ਨਰਕ ਵਰਗਾ ਜੀਵਨ ਜਿਉਂਦੇ ਸਨ, ਉਹਨਾਂ ਨੂੰ ਉਹਨਾਂ ਨੇ ਚੱਕਣ ਬਦਲੇ ਆਪਣਾ ਪੂਰਾ ਜੀਵਨ ਲਾਇਆ, ਲੋਕਾਂ ਨੂੰ, ਔਰਤਾਂ ਨੂੰ ਅਧਿਕਾਰ ਦਿੱਤੇ, ਪੜ੍ਹਨ ਦੇ ਅਧਿਕਾਰ ਦਿੱਤੇ, ਜਿਨ੍ਹਾਂ ਨੂੰ ਬ੍ਰਾਹਮਣਵਾਦੀ ਨੇ ਪਾਬੰਦੀ ਲਾ ਛੱਡੀ ਸੀ, ਜਾਂ ਉਹਨਾਂ ਲੋਕਾਂ ਨੂੰ ਮਤਲਬ ਅਧਿਕਾਰ ਦਿੱਤੇ, ਬੋਲਣ ਦੇ ਅਧਿਕਾਰ ਦਿੱਤੇ, ਹਰ ਤਰ੍ਹਾਂ ਦਾ ਅਧਿਕਾਰ ਦਿੱਤਾ। ਸੋ ਬੇਨਤੀ ਇਹ ਆ ਵੀ ਉਹ ਵੀਰ ਜਿਹੜੇ ਇਸ ਤਰ੍ਹਾਂ ਬੋਲਦੇ ਨੇ, ਉਹ ਪਹਿਲੋਂ ਡਾਕਟਰ ਅੰਬੇਡਕਰ ਸਾਹਿਬ ਦੇ ਜੀਵਨ ਨੂੰ ਪੜ੍ਹ ਲਿਆ ਕਰਨ, ਬਾਅਦ ਵਿੱਚ ਕੋਈ ਗੱਲ ਕਰਿਆ ਕਰਨ।